ਕੋ ਬੰਦੋਬਸਤ ਮਾਰਕੀਟ ਕਮੇਟੀ ਵੱਲੋਂ ਆਪਣੇ ਪ੍ਰਬੰਧ ਕੀਤੇ ਗਏ ਆ ਪਾਣੀ, ਸੜਕਾਂ, ਲਾਈਟ ਦਾ, ਪਰ ਸਰਕਾਰ ਵੱਲੋਂ ਖਰੀਦ ਦੇ ਪ੍ਰਬੰਧ ਸਾਨੂੰ ਕੋਈ ਨਾ ਦੱਸਿਆ ਗਿਆ, ਨਾ ਕੋਈ ਦਿਖ ਰਿਹਾ, ਕਿਉਂਕਿ ਅੱਜ ਤੋਂ ਚਾਹੇ ਸ਼ੈਲਰ ਐਸੋਸੀਏਸ਼ਨ ਹੈ, ਚਾਹੇ ਆੜ੍ਹਤੀ ਐਸੋਸੀਏਸ਼ਨ, ਪੂਰੇ ਪੰਜਾਬ ਦੇ ਵਿੱਚ ਮੰਡੀਆਂ ਦੇ ਵਿੱਚ ਹੜਤਾਲ ਤੇ ਨੇ। ਕੋਈ ਖਰੀਦ ਆੜ੍ਹਤੀਆਂ ਵੱਲੋਂ ਜਾਂ ਸ਼ੈਲਰ ਵਾਲਿਆਂ ਵੱਲੋਂ ਨਹੀਂ ਕੀਤੀ ਜਾਊਗੀ। ਸਰਕਾਰ ਦਾ ਏਜੰਸੀਆਂ ਦਾ ਜਿਹੜਾ ਕੋਈ ਬੰਦਾ, ਸਰਕਾਰ ਦੀ ਸਰਕਾਰੀ ਖਰੀਦ ਏਜੰਸੀਆਂ ਦਾ ਹਜੇ ਤੱਕ ਮੰਡੀਆਂ ਵਿੱਚ ਕੋਈ ਆਇਆ ਨਹੀਂ, ਤੇ ਇੱਕ ਦੋ ਢੇਰੀ ਜਿਹੜੀ ਅੱਜ ਆਈ ਹੈ ਮੰਡੀ ਦੇ ਵਿੱਚ, ਉਹਨੂੰ ਕਿੱਦਾਂ ਖਰੀਦ ਕਰਨਗੇ ਤੇ ਕਿੱਦਾਂ ਉਹਦੀ ਸਟੋਰੇਜ ਹੋਏਗੀ, ਇਹ ਕਿਸੇ ਵੀ ਲੈਵਲ ਤੇ ਸਾਡੇ ਸਮਝ ਤੋਂ ਬਾਹਰ ਹੈ। ਜੇ ਸਰਕਾਰ ਸਿੱਧੇ ਤੌਰ ਤੇ ਖਰੀਦ ਕਰਦੀ ਹੈ ਤਾਂ ਬਿਲਕੁਲ ਠੀਕ ਹੈ, ਉਹ ਆਪਣੇ ਤੌਰ ਤੇ ਕਰ ਲੇ ਤੇ ਉਹਦੀ ਸਟੋਰੇਜ ਜਾਂ ਸਾਂਭ ਸੰਭਾਲ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ, ਪਰ ਆੜ੍ਹਤੀਆਂ ਵੱਲੋਂ ਅੱਜ ਮੁਕੰਮਲ ਹੜਤਾਲ ਹੈ ਪੂਰੇ ਪੰਜਾਬ ਦੀ।
ਕਾਰਨ?
ਇੱਕ ਵਜ੍ਹਾ ਤਾਂ ਸਾਡੀ ਕਮਿਸ਼ਨ ਦੀ ਜਿਹੜੀ ਲੜਾਈ ਹੈ, ਢਾਈ ਪਰਸੈਂਟ ਸਾਨੂੰ ਆੜ੍ਹਤ ਦਿੰਦੇ ਸੀ, ਉਹ ਛਿਆਲੀ ਰੁਪਏ ਕੁਇੰਟਲ ਇੱਕ ਸੀਮਿਤ ਕਰ ਦਿੱਤੀ ਗਈ ਹੈ। ਦੂਜਾ, ਰਾਈਸ ਲਗਾਉਣ ਲਈ ਸਪੇਸ ਨਹੀਂ ਹੈ। ਪਿਛਲੇ ਸਾਲ ਵਾਲਾ ਹਜੇ ਚਾਵਲ ਪਿਆ ਸ਼ੈਲਰਾਂ ਦੇ ਵਿੱਚ, ਉਹ ਸਪੇਸ ਨਾ ਹੋਣ ਕਰਕੇ ਇੰਡਸਟਰੀ ਬਹੁਤ ਮੋਟੇ ਘਾਟੇ ਦੇ ਵਿੱਚ ਹੈ। ਆੜ੍ਹਤੀਆਂ ਨੂੰ ਹਮੇਸ਼ਾ ਅਣਗੌਲਾ ਕਰਕੇ ਉਹ ਪਿੱਛੇ ਧੱਕਣ ਦੀ ਕੋਸ਼ਿਸ਼ ਸਰਕਾਰ ਵੱਲੋਂ ਜਾਰੀ ਹੈ, ਜਦ ਕਿ ਅਸੀਂ ਆਪਣੇ ਹੱਕਾਂ ਦੀ ਲੜਾਈ ਆ, ਆਪਣੀ ਮਿਹਨਤ ਮਜ਼ਦੂਰੀ ਮੰਗਦੇ ਹਾਂ। ਕੋਈ ਸਰਕਾਰ ਵੱਲੋਂ ਫ੍ਰੀ ਦੀ ਅਸੀਂ ਆੜ੍ਹਤ ਨਹੀਂ ਲੈਂਦੇ, ਕਿਉਂਕਿ ਜਿਹੜਾ ਮੰਡੀਆਂ ਦਾ ਪ੍ਰਬੰਧ ਹੈ, ਜੇ ਆੜ੍ਹਤੀ ਨਾ ਹੋਏ ਤਾਂ ਸਰਕਾਰ ਨੂੰ ਤਾਂ ਇਸ ਸੀਜ਼ਨ ਹੀ ਪਤਾ ਲੱਗ ਜੂਗਾ ਕਿ ਫਸਲ ਕਿੱਦਾਂ ਮੰਡੀਆਂ ਦੇ ਵਿੱਚ ਸਾਂਭ ਕੇ ਸਟੋਰੇਜ ਕੀਤੀ ਜਾਂਦੀ ਹੈ। ਉਹ ਅਸੀਂ ਕੋਈ ਸਰਕਾਰ ਤੋਂ ਕੋਈ ਅਸੀਂ ਜੋ ਆਪਣੀ ਫ੍ਰੀ ਦੀ ਆੜ੍ਹਤ ਨਹੀਂ ਲੈਂਦੇ, ਆੜ੍ਹਤ ਦੇ ਬਦਲੇ ਅਸੀਂ ਸਰਕਾਰ ਨੂੰ ਸਰਕਾਰ ਦਾ ਕੰਮ ਕਰਕੇ ਦਿੰਦੇ ਹਾਂ।
ਪੂਰੇ ਸੀਜ਼ਨ 'ਚ ਕਿੰਨੀ ਕੁ ਫਸਲ ਆਉਂਦੀ ਹੈ?
ਪੂਰੇ ਫਸਲ ਦੀ ਗੱਲ ਕਰੀਏ ਤਾਂ ਵੀਹ ਕੁ ਲੱਖ ਕੱਟੇ ਦੇ ਲਗਭਗ ਫਸਲ ਆਉਂਦੀ ਹੈ। ਉਹਦਾ ਪ੍ਰਬੰਧ, ਚਾਹੇ ਵਜਨ ਦੀ ਗੱਲ ਹੈ, ਚਾਹੇ ਉਹਨੂੰ ਭਰਨ ਦੀ ਗੱਲ ਹੈ, ਚਾਹੇ ਸਾਂਭ ਸੰਭਾਲ ਹੈ, ਚਾਹੇ ਅਸੀਂ ਆਪਣੇ ਪੱਲੋਂ ਲੇਬਰਾਂ ਦੇ ਰੇਟ ਜੋ ਸਰਕਾਰ ਵੱਲੋਂ ਦਿੱਤੇ ਜਾਂਦੇ ਆ ਉਹ ਤੋਂ ਵੱਧ ਰੇਟ ਤੇ ਕੰਮ ਕਰਾ ਕੇ ਅਸੀਂ ਫੇਰ ਵੀ ਉਹਦਾ ਸਾਰਾ ਪ੍ਰਬੰਧ ਕਰਕੇ ਉਹਨੂੰ ਸਟੋਰੇਜ ਗਡਾਊਨਾਂ ਤੱਕ ਪਹੁੰਚਾਉਂਦੇ ਹਾਂ। ਪਰ ਸਰਕਾਰ ਨੂੰ ਜਿੱਥੇ ਸਾਨੂੰ ਸ਼ਾਬਾਸ਼ੀ ਜਾਂ ਸਾਡਾ ਹੱਕ ਦੇਣਾ ਚਾਹੀਦਾ, ਉਹਨੂੰ ਰੋਲ ਕੇ ਉਹਨੂੰ ਖਤਮ ਕੀਤਾ ਜਾ ਰਿਹਾ। ਤੇ ਮੈਂ ਤਾਂ ਇਹੀ ਗੁਜ਼ਾਰਿਸ਼ ਕਰਾਂਗਾ ਕਿ ਸਰਕਾਰ ਚਲੋ ਜੇ ਨਹੀਂ ਸੋਚ ਰਹੀ ਤਾਂ ਇਸ ਵਾਰ ਜ਼ਰੂਰ ਸਰਕਾਰ ਨੂੰ ਪਤਾ ਲੱਗ ਜਾਏਗਾ ਕਿ ਆੜ੍ਹਤੀ ਜਾਂ ਸ਼ੈਲਰ ਵਾਲਿਆਂ ਦਾ ਫਸਲ ਸਾਂਭਣ ਦੇ ਵਿੱਚ।